ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਮਨ ਵਿੱਚ ਚਾਅ ਆਇਆ ਵੀ ਮਾਲਕ ਨੇੜੇ ਵਸਦਾ, ਪਰ ਨਜ਼ਰ ਕਿਉਂ ਨਹੀਂ ਆਉਂਦਾ? ਅੱਖਾਂ ਖੁੱਲ੍ਹੀਆਂ ਨਾਲ ਹੀ ਆ, ਅੱਖਾਂ ਬੰਦ ਅੰਦਰ, ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੇ ਪਾਵੇ। ਮਾਲਕ ਬਖਸ਼ ਕਰ ਰਹੇ ਹਨ ਆਪਾਂ ਨੂੰ। ਹਰਿ ਨਿਕਟ ਬਸਤ ਕੁਛ ਨਜ਼ਰ ਨਾ ਆਵੇ, ਹਰਿ ਲਾਧਾ ਗੁਰ ਵਿਚਾਰਾ। ਬਈ ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਭਾਵਨਾ ਨਾਲ ਮਾਲਕ ਮਿਲਦਾ। ਜਿਨ੍ਹਾਂ ਦੇ ਹਿਰਦੇ ਵਿੱਚ ਮਾਲਕ ਆਪ ਵਸਦਾ ਕੇ, ਜਿਹੜੇ ਪ੍ਰੀਤ ਲਾ ਲੈਂਦੇ ਆ ਮਾਲਕ ਨਾਲ, ਉਹਦੀ ਪ੍ਰੀਤ ਤੋਂ ਬਿਨਾਂ ਸਾਰੇ ਪ੍ਰੀਤਾਂ ਝੂਠੀਆਂ ਵਾ। ਬਿਨ ਹਰ ਪ੍ਰੀਤ ਹੋਰ ਪ੍ਰੀਤ ਸਭ ਝੂਠੀ, ਇੱਕ ਖਿੰਨ ਮੈਂ ਵਿਸਰ ਸਭ ਜਾਏ।